ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਖਾਲਸਾ ਪੀਜ਼ਾ ਹੱਬ ਕੋਲ। ਇਹ ਤੁਸੀਂ ਦੇਖ ਰਹੇ ਹੋ ਤੇ ਇਹ ਜਿਹੜਾ ਰਸਤਾ ਇੱਧਰ ਜਾ ਰਿਹਾ ਹੈ ਜਾਂ ਆ ਰਿਹਾ ਉੱਧਰੋਂ ਵਾਈ ਬਲਾਕ ਮੋੜ ਵੱਲੋਂ। ਆਹ ਦੇਖੋ, ਏਕਮ ਜੂਲਰ ਹੈ, ਉੱਧਰੋਂ ਰਸਤਾ ਆ ਰਿਹਾ, ਇੱਧਰ ਜਾ ਰਿਹਾ ਰਿਸ਼ੀ ਨਗਰ ਟੈਲੀਫੋਨ ਐਕਸਚੇਂਜ ਵਾਲੇ ਪਾਸੇ। ਤੇ ਇਹ ਤੁਸੀਂ ਪਾਰਕ ਦੇਖ ਰਹੇ ਹੋ, ਪਾਰਕ ਦੇ ਨਾਲ ਇਹਨਾਂ ਨੇ ਹੱਟ ਲਾਈ ਹੋਈ ਹੈ। ਤੇ ਆਓ ਇਹਨਾਂ ਨੂੰ ਹੁਣ ਪੁੱਛਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਆਪਣਾ ਹੈ?
ਇੱਧਰ ਪੁੱਛੋ। ਹਾਂਜੀ, ਹਾਂਜੀ।
ਅੱਛਾ, ਅੱਛਾ, ਅੱਛਾ। ਇਹ ਕਦੋਂ ਤੋਂ ਸ਼ੁਰੂ ਕੀਤਾ ਤੁਸੀਂ? ਇੱਥੇ ਆਓ ਨਾ, ਲਾਗੇ ਆਓ।
ਤੁਸੀਂ ਉਹ ਬੋਲੇਗਾ ਵੀਰਾ।
ਨਹੀਂ, ਲਾਗੇ ਆਓ। ਨਹੀਂ, ਨਹੀਂ, ਇਹਨੂੰ ਨਹੀਂ। ਹਾਂਜੀ, ਕਿੱਦਾਂ ਤੁਹਾਡਾ ਕੰਮ ਕਿੱਦਾਂ ਚੱਲ ਰਿਹਾ?
ਹਾਂਜੀ।
ਇਹੀ ਕੰਮ ਕੀਤਾ ਸ਼ੁਰੂ ਤੁਸੀਂ ਪਹਿਲਾਂ?
ਹਾਂ, ਹਾਂਜੀ, ਹਾਂਜੀ, ਇਹੀ ਕੀਤਾ ਸੀ।
ਤੁਹਾਡਾ ਸ਼ੁਭ ਨਾਮ?
ਅਮਰਜੀਤ ਸਿੰਘ ਜੀ।
ਅੱਛਾ, ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਤੇ ਕੰਮ ਠੀਕ ਠਾਕ ਚੱਲ ਰਿਹਾ?
ਹਾਂਜੀ, ਚੱਲੀ ਜਾਂਦਾ ਬਸ।
ਕਦੋਂ ਦਾ ਸ਼ੁਰੂ ਕੀਤਾ ਤੁਸੀਂ?
ਥੋੜ੍ਹਾ ਟਾਈਮ ਹੋਇਆ, ਮਹੀਨਾ ਕੁ ਇੱਕ।
ਸਾਨੂੰ ਬੜੀ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਇਹ ਦੋਨੋਂ ਬੱਚੇ ਜਿਹੜੇ ਨੇ ਨਸ਼ਿਆਂ ਤੋਂ ਰਹਿਤ ਨੇ ਤੇ ਇਹ ਫੇਰ ਕੰਮ ਕਰ ਰਹੇ ਨੇ। ਇਸ ਗੱਲ ਦੀ ਖੁਸ਼ੀ ਦੇ ਨਾਲ ਮੈਂ ਸੋਚਿਆ ਕਿ ਇਹਨਾਂ ਦੀ ਪ੍ਰਮੋਸ਼ਨ ਕਰੀਏ, ਪ੍ਰਮੋਟ ਕਰੀਏ ਇਹਨਾਂ ਨੂੰ। ਤੇ ਤੁਸੀਂ ਪੀਜ਼ਾ ਬਣਾਉਂਦੇ ਆ?
ਹਾਂਜੀ।
ਹਾਂਜੀ, ਆਪਣੇ ਕੋਲ ਪੀਜ਼ਾ ਹੁੰਦਾ ਜੀ, ਗਾਰਲਿਕ ਬ੍ਰੈਡ ਹੁੰਦੀ ਹੈ ਜੀ।
ਅੱਛਾ।
ਹਾਂਜੀ।
ਹੋਰ ਕੀ ਕੀ?
ਫਿਲਹਾਲ ਤਾਂ ਹਲੇ ਦੋ ਹੀ ਚੀਜ਼ਾਂ ਰੱਖੀਆਂ ਜੀ, ਹਲੇ ਹਫ਼ਤਾ ਕੁ ਹੋਇਆ ਆਪਾਂ ਨੂੰ ਕੰਮ ਸ਼ੁਰੂ ਕੀਤੇ ਨੂੰ।
ਜੀ ਹਾਂ।
ਬਾਕੀ ਵਾਹਿਗੁਰੂ ਜੀ ਦਾ ਹੌਲੀ ਹੌਲੀ ਮਿਹਰ ਹੁੰਦੀ ਹੈ ਕਿ ਨਵੀਂ ਨਵੀਂ ਚੀਜ਼ਾਂ ਐਡ ਕਰਦੇ ਜਾਵਾਂਗੇ ਨਾਲ ਨਾਲ।
ਜੀ ਹਾਂ।
ਬਾਕੀ ਆਪਣਾ ਡੋ ਵਗੈਰਾ ਆਪਣਾ ਸਾਰਾ ਫਰੈਸ਼ ਹੁੰਦਾ ਜੀ, ਸੌਸ ਵਗੈਰਾ ਆਪਣੀ ਸਾਰੀ ਹੁੰਦੀ ਆ, ਆਪ ਬਣਾਈ ਦੀ ਆ। ਹਾਂਜੀ, ਬਾਕੀ ਸਬਜ਼ੀਆਂ ਵਗੈਰਾ ਤਾਂ ਬਾਹਰੋਂ ਤੁਹਾਨੂੰ ਪਤਾ ਲਿਆਉਣੀਆਂ ਪੈਂਦੀਆਂ ਨੇ ਜੀ।
ਤੁਸੀਂ ਹੋਮ ਡਿਲੀਵਰੀ ਕਰਦੇ ਹੋ?
ਹਾਂਜੀ, ਫਿਲਹਾਲ ਤਾਂ ਹਲੇ 1 ਵੀਕ ਹੋਇਆ ਵਾ, ਬਾਕੀ ਹੌਲੀ ਹੌਲੀ ਅਸੀਂ ਸ਼ੁਰੂ ਕਰਾਂਗੇ।
ਹਾਂ।
ਹੋਮ ਡਿਲੀਵਰੀ ਵੀ ਸ਼ੁਰੂ ਕਰਾਂਗੇ। ਸਾਨੂੰ 1 ਵੀਕ ਹੋਇਆ, ਬਾਕੀ ਬੰਦਾ ਬੁੰਦਾ ਰੱਖਦੇ ਹਾਂ, ਫਿਰ ਕੋਈ ਹੋਮ ਡਿਲੀਵਰੀ ਨਾਲ ਚਾਲੂ ਕਰ ਦਾਂਗੇ ਥੋੜ੍ਹੇ ਦਿਨ ਤੱਕ।
ਤੁਹਾਡਾ ਮੋਬਾਈਲ ਨੰਬਰ?
ਸਾਡਾ ਮੋਬਾਈਲ ਨੰਬਰ 7986580627।
ਤੁਹਾਡਾ ਸ਼ੁਭ ਨਾਮ?
ਮੇਰਾ ਸ਼ੁਭ ਨਾਮ ਬਖਸ਼ੀਸ਼ ਸਿੰਘ ਜੀ।
ਅੱਛਾ, ਅੱਛਾ, ਤੇ ਬਣਾ ਕੇ ਦਿਖਾਓਗੇ ਕੁਝ?
ਹਾਂਜੀ, ਹਾਂਜੀ, ਬਸ ਆਹ ਲੱਗਾ ਆਰਡਰ।
ਕੀ ਬਣਾ ਰਹੇ ਹੋ?
ਪੀਜ਼ਾ ਹੀ ਬਣਾਇਆ ਜੀ। ਪੀਜ਼ਾ ਦਾ ਆਰਡਰ ਆਇਆ ਕਸਟਮਰ ਦਾ ਜੀ, ਉਹੀ ਰੈਡੀ ਕਰ ਰਹੇ ਜੀ ਬਸ।
ਇਹ ਕਿੰਨੇ ਚਿਰ ਚ ਬਣ ਜਾਏਗਾ ਜੀ?
ਇਹਨੂੰ ਭਾਈ ਲੱਗਦੇ ਆ 10 ਤੋਂ 12 ਮਿੰਟ ਗਿਣਤੀ ਦੀ, 10 ਤੋਂ 12 ਮਿੰਟ ਲੱਗਦੇ ਜੀ ਇਹਨੂੰ ਬਸ।
ਅੱਛਾ, ਅੱਛਾ।
ਹਾਂਜੀ।
ਇਹ ਕਾਹਦੀ ਗ੍ਰੇਵੀ ਹੈ ਜੀ, ਮਸਾਲਾ ਜੀ?
ਇਹ ਪੀਜ਼ਾ ਪਾਸਤਾ ਸੌਸ ਹੁੰਦੀ ਹੈ ਜੀ।
ਅੱਛਾ ਅੱਛਾ।
ਇਹ ਅਸੀਂ ਆਪ ਘਰੇ ਬਣਾਉਂਦੇ ਹਾਂ।
ਜੀ ਹਾਂ।
ਹਾਂਜੀ, ਬਾਜ਼ਾਰ 'ਚ ਵੀ ਆਉਂਦੀ ਰੈਡੀਮੇਡ, ਬਟ ਇਹ ਅਸੀਂ ਆਪ ਤਿਆਰ ਕਰਦੇ ਹਾਂ।
ਸਾਰੀਆਂ ਚੀਜ਼ਾਂ ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਸੌਸ ਤੇ ਬਾਕੀ ਮੇਨ ਤਾਂ ਪੀਜ਼ਾ ਆਪਣਾ ਡੋ ਹੋ ਗਿਆ ਜੀ, ਸੌਸ ਹੋ ਗਈ, ਇਹ ਚੀਜ਼ਾਂ ਬਾਕੀ ਸਬਜ਼ੀਆਂ ਵਗੈਰਾ ਬਾਜ਼ਾਰੋਂ ਆ ਜਾਣਗੀਆਂ।
ਇਹ ਕੀ ਪਾਇਆ ਜੀ ਤੁਸੀਂ?
ਇਹ ਆਪਣਾ ਮੁਜ਼ਰੇਲਾ ਚੀਜ਼ ਹੈਗਾ ਜੀ।
ਜੀ ਹਾਂ।
ਪਹਿਲਾਂ ਲਿਕੁਇਡ ਚੀਜ਼ ਪਾਇਆ ਸੀਗਾ ਜੀ, ਹੁਣ ਮੁਜ਼ਰੇਲਾ ਚੀਜ਼।
ਇਹ ਸਾਰਾ ਵੈਜੀਟੇਰੀਅਨ ਹੀ ਹੈ ਜੀ?
ਸਭ ਵੈਜੀਟੇਰੀਅਨ, ਨੋਨ ਵੈਜ ਨਹੀਂ ਹੈਗਾ ਆਪਣਾ।
ਤੁਸੀਂ ਪੀਜ਼ਾ ਲੈਣ ਆਏ ਹੋ? ਪਹਿਲਾਂ ਵੀ ਲਗਾਏ ਆ?
हाँ।
ਪਹਿਲਾਂ ਵੀ ਲੈ ਕੇ ਜਾਂਦੇ?
नहीं, अभी पहली बार ली हूँ।
ਅੱਛਾ ਅੱਛਾ।
पहली बार आए अभी। कई बार देखी हूँ आते जाते, मैं सोची देखती हूँ आज एक बार लेके।
ਜੀ ਹਾਂ ਜੀ। ਤੁਹਾਡੇ ਰੇਟ ਨੇ ਜਿਹੜੇ ਮਾਰਕੀਟ ਨਾਲੋਂ ਘੱਟ ਨੇ ਜਾਂ ਕਿਸ ਤਰ੍ਹਾਂ?
ਜੀ।
ਹਾਂਜੀ, ਮਾਰਕੀਟ ਨਾਲੋਂ ਜੀ।
ਰੇਟ ਤਾਂ ਆਪਾਂ ਜੈਨੂਅਨ ਜਿਹੇ ਹੀ ਰੱਖੇ ਆ, ਜ਼ਿਆਦਾ ਰੱਖੇ ਨਹੀਂ ਗੇ।
ਕਿੰਨੇ ਦਾ ਪੀਜ਼ਾ?
ਇਹ ਸਟਾਰਟਿੰਗ ਤਾਂ 80 ਤੋਂ ਹੋ ਜਾਂਦੀ ਹੈ, ਬਾਕੀ ਮਿਕਸ ਵੈਜ ਜਿਹੜਾ ਹੋ ਜਾਂਦਾ ਆ ਉਹ 130 ਦਾ ਹੈਗਾ ਮੀਡੀਅਮ ਸਾਈਜ਼ ਦਾ।
ਹਾਂ ਹਾਂ।
ਹਾਂਜੀ।
ਹਾਂਜੀ, ਆਹ ਲੱਗਿਆ ਜਿਹੜਾ ਮਿਕਸ ਵੈਜ ਹੈਗਾ, 130 ਦਾ ਹੋ ਜਾਂਦਾ ਜੀ।
ਆਹ ਅੱਗੇ ਚੈੱਕ ਕਰ ਲਓ।
ਅੱਛਾ, ਤੇ ਜਿਹੜਾ 80 ਦਾ ਉਹ ਛੋਟਾ ਹੈ?
ਹਾਂਜੀ। ਉਹ ਸਿੰਗਲ ਟੋਪਿੰਗ ਆ ਜਾਂਦਾ ਵਾ, ਉਹ ਰੈਗੂਲਰ ਸਾਈਜ਼ ਆ ਜਾਂਦਾ।
ਜੀ ਹਾਂ ਜੀ।
ਹਾਂਜੀ।
ਛੋਟੇ ਪੀਸ ਆ ਜਾਂਦੇ ਜੀ। ਆਹ ਹੁਣ ਆਪਣਾ ਰੈਡੀ ਹੋ ਗਿਆ ਬਣ ਕੇ ਵੈਜ ਵਾਲਾ, ਦੇਖ ਲਓ।
ਅੱਛਾ, ਇਹ ਤੁਸੀਂ ਗੈਸ ਦੇ ਨਾਲ ਚਲਾਇਆ ਹੋਇਆ?
ਹਾਂਜੀ, ਇਹ ਗੈਸ ਵਾਲਾ।
ਤੁਹਾਡੇ ਮੰਮੀ ਨੇ?
ਮਾਸੀ।
ਨਹੀਂ, ਉਹ ਕੌਣ ਸਾਹਮਣੇ ਖੜੇ?
ਮਾਸੀ ਨੇ, ਮਾਸੀ ਨੇ।
ਤੁਸੀਂ ਵੀ ਪੀਜ਼ਾ ਹੀ ਲੈਣ ਆਏ ਹੋ?
ਹਾਂਜੀ ਹਾਂਜੀ।
ਪਹਿਲਾਂ ਵੀ ਖਾਧਾ ਤੁਸੀਂ?
ਤੀਜਾ ਵਾਰ ਹੈ ਜੀ।
ਹਾਂਜੀ?
ਤੀਜਾ ਵਾਰ ਹੈ ਜੀ।
ਅੱਛਾ ਅੱਛਾ, ਵਧੀਆ ਹੈ ਚੱਲ ਗਿਆ ਤੁਹਾਨੂੰ?
हाँ, बढ़िया है, बढ़िया है।
ਬਹੁਤ ਅੱਛਾ ਜੀ। ਹੋ ਗਿਆ ਜੀ ਤਿਆਰ?
ਹਾਂਜੀ, ਬਸ ਥੋੜ੍ਹਾ ਜਿਹਾ ਰਹਿ ਗਿਆ ਜੀ।
ਤਿਆਰ ਹੋ ਗਿਆ।
ਤੁਸੀਂ ਕੀ ਕਹਿਣਾ ਚਾਹੋਗੇ ਪਬਲਿਕ ਨੂੰ?
ਕਹਿਣਾ ਤਾਂ ਚਲੋ ਕੀ ਹੈਗੇ ਜੀ, ਬਾਕੀ ਟਰਾਈ ਕਰਕੇ ਦੇਖੋ ਪੀਜ਼ਾ ਤੁਹਾਨੂੰ ਕਿਹੋ ਜਿਹਾ ਲੱਗਿਆ ਵਾ।
ਜੀ ਹਾਂ।
ਤੇ ਰਿਵਿਊ ਸਾਨੂੰ ਜ਼ਰੂਰ ਦਿਓ। ਬਾਕੀ ਆਇਓ ਜ਼ਰੂਰ।
ਲਾਈਕ ਕਰਨ,
ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਜੀ ਜੀ।
ਆਪਣੇ ਚੈਨਲ ਹੈ ਜੀ। ਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਮਹਾਰਾਜ ਕਰੇ ਤੁਹਾਡਾ ਚੰਗਾ ਕੰਮ ਚੱਲੇ, ਕੱਲ੍ਹ ਨੂੰ ਦੁਕਾਨ ਵੀ ਖੋਲ੍ਹੋ। ਠੀਕ ਹੈ ਜੀ।